ਸਰਬਸਾਂਝੀ ਗੁਰਬਾਣੀ ਸਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਹ ਤਾਂ ਸਭ ਦੀ ਹੈ ਉਹਨੂੰ ਵੀ ਐ ਰੱਖਿਆ ਵੀ ਸਾਡੀ ਇਹ ਇੱਕੋ ਚੈਨਲ ਦੀ ਹੈ ਅਸੀਂ ਜਦੋਂ ਵਿਧਾਨ ਸਭਾ 'ਚ ਬੈੱਲ ਲਿਆਂਦਾ ਕਹਿੰਦੇ ਨਾ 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 ਐ ਨਹੀਂ ਹੋ ਸਕਦਾ ਅਸੀਂ ਚੈਨਲ ਬਣਾਵਾਂਗੇ ਆਪਣਾ ਬਣਾ ਲਿਆ ਬਣਾ ਲਿਆ ਛੱਡੋ ਅੱਜ ਦੇ ਖ਼ਬਰਾਂ 'ਚ ਖ਼ਬਰ ਪੜ੍ਹੀ ਐ ਜਿਹੜੇ YouTube ਦੇ ਚੈਨਲ ਬਣਾਏ ਸੀ ਉਹ ਤੇ ਵੀ ਹਫ਼ਤੇ ਦੀ ਪਵੰਨ ਦੀ ਲਾਈਂ ਬੈਠੇ ਨੇ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕਤਰੇਤ 'ਚ ਸ਼੍ਰੋਮਣੀ ਕਮੇਟੀ ਦੇ ਸਕਤਰੇਤ 'ਚ ਬੁਲਾ ਕੇ ਫੁਲਾਨੀ ਚੀਜ਼ ਪੁੱਛਾਂਗੇ ਮੈਂ ਤਾਂ ਕਦੋਂ ਦਾ ਕਿ ਅਰਦਾਸਾਂ ਕਰੀ ਜਾਣਾ ਮੈਨੂੰ ਬੁਲਾ ਲਓ ਇੱਕ ਵਾਰੀ ਬਸ ਇੱਕ ਵਾਰੀ ਬੁਲਾ ਲਓ ਮੇਰੇ ਕੋਲ ਇੰਨਾ ਸਮਾਨ ਪਿਆ ਐ ਐਸੇ ਚੁੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਬੁਲਾ ਲਓ ਮੈਂ ਦੱਸਦਾ ਨਹੀਂ ਕੁਛ ਵੀ ਕੀ ਐ ਕਿਉਂਕਿ ਆਪਦਾ ਝੁੱਗਾ ਚੱਕੀ ਐ ਨਾ ਆਪਦਾ ਹੀ ਨੰਗਾ ਹੁੰਦਾ ਟਿੱਡ ਮੈਂ ਕੁਝ ਨਹੀਂ ਦੱਸਣਾ ਚਾਹੁੰਦਾ ਪਰ ਤੁਸੀਂ ਐਂ ਕਰੋ ਬੁਲਾ ਲਓ ਮੈਨੂੰ ਸਕਤਰੇਤ ਚ ਬੁਲਾ ਲਓ ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ ਐ ਦੇ ਨਾਲ ਆਹ ਬਣਿਆ ਐ ਦੇ ਨਾਲ ਆਹ ਬਣਿਆ ਇੱਥੋਂ ਇੰਨਾ ਪੈਸਾ ਆਇਆ ਸੀ ਉਹ ਕਿੱਥੇ ਗਿਆ ਐ ਤਰ ਦਊਗਾ ਮੈਂ ਸਾਰਾ ਸਾਹਮਣੇ ਬੁਲਾਓ ਮੈਂ ਅੱਜ ਕਹਿਣਾ ਚਾਹੁੰਨਾ ਬੁਲਾ ਲਿਓ ਮੇਰੇ ਕੋਲ ਸਾਰਾ ਕੁਝ ਰੈਡੀ ਪਿਆ ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿਚ ਲੈਣਾ ਨਹੀਂ ਚਾਹੁੰਦਾ ਕਦੇ ਵੀ ਸਾਰਿਆਂ ਨੂੰ ਬਣਾਉਣ ਦਾ ਹੱਕ ਹੈ ਬੀਜੇਪੀ ਨੇ ਕੱਲ ਭਾਈ ਜੱਤਾ ਜੀ 뮤ਜ਼ੀਅਮ ਚ ਵੀ ਤੇ ਉੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲਿਆਂਦੀ ਹੈ ਹੱਕ ਹੈ ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ ਹੱਕ ਹੈ ਕੋਈ ਹੋਰ ਧਾਰਮਿਕ ਸੰਸਥਾ ਹੈ ਉਹ ਵੀ ਮਨਾਵੇ ਗੁਰੂ ਸਾਹਿਬ ਦਾ ਆਪਦੇ ਹਿਸਾਬ ਨਾਲ ਮਨਾਵੇ ਹੱਕ ਹੈ ਐਂ ਕਿਉਂ ਕਹੀ ਜਾਂਦੇ ਨੇ ਸਾਡਾ ਹੱਕ ਹੈ ਇਹਨਾਂ ਦਾ ਹੱਕ ਨਹੀਂ ਕਹਿੰਦੇ ਸਰਕਾਰਾਂ ਨੇ ਮਨਾਉਂਦੀਆਂ ਹੁੰਦੀਆਂ ਸਰਕਾਰਾਂ ਆਪਦੇ ਕੰਮ ਕਰਨ ਫਿਰ ਜਦੋਂ 300 ਸਾਲ ਆਇਆ ਸੀ ਉਹ ਸਰਕਾਰ ਕਿਹਦੀ ਸੀ ਉਹ ਸਰਕਾਰ ਨੇ ਮਨਾਇਆ ਸੀ ਤੇ ਬਾਦਲ ਸਾਹਿਬ ਦੀ ਸਰਕਾਰੀ ਸੀ ਉਦੋਂ ਉਦੋਂ ਨਹੀਂ ਸਰਕਾਰਾਂ ਸੀ ਉਹ ਹੁਣ ਕਹਿੰਦੇ ਸਰਕਾਰਾਂ ਨੇ ਮਨਾਉਂਦੀਆਂ ਹੁੰਦੀਆਂ ਕੰਮ ਕਾਰਨ ਕੀ ਹੈ ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਹੁਣ ਉਧਰਲੇ ਪਾਸੇ ਵੀ ਜ਼ਮੀਨ ਖੋਸਦੀ ਜਾਂਦੀ ਹੈ ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਮਾਂ ਤੋਂ ਇੱਕ ਹੁੰਦੇ ਨੇ ਵੀ ਕਿਵੇਂ ਕਰਨਾ ਹੈ ਗਨੈ ਕਰ ਦੋ ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਤਾਂ ਹੈ ਨਹੀਂ ਇਸ ਤਾਂ ਪਿੱਛੇ ਆ ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਬੰਦ ਹੋ ਗਈ ਪੰਗ ਹੋਈ ਸੀ ਹਜੇ ਤੱਕ ਉਹ ਪ੍ਰਮਾਣ ਪੱਤਰ ਲੈਣਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ ਦਵਾਰੇ ਬੰਨ ਲੈਨੇ ਆ ਪੱਗ ਇਹ ਆ ਦਸਤਾਰ ਦਵਾਰੇ ਸੇ ਲੰਨੇ ਆ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਤੀ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ ਪਦਵੀ ਤਾਂ ਹਮੇਸ਼ਾ ਸਤਕਾਰ ਰਊਗਾ ਹਮੇਸ਼ਾ ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਉਹ ਪੁਆਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਚ ਬੋਲੀ ਜਾਣਗੇ ਆਹੀ ਚੀਜ਼ ਗਲਤ ਗੋਲਕਾਂ ਦੀ ਗੱਲ ਕਰਦੇ ਆ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮੈਸੀਜ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕਲਟਕ ਸਾਲ ਤੇ ਉਸ ਵੇਲੇ ਦੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜ ਦਾਂਗੇ ਜੀ ਆ ਫਲਾਨਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿੱਥੋਂ ਆਏ ਸੀ ਪੈਸੇ ਗੋਲਕਾਂ ਚੋਂ ਸਬੂਤ ਮੰਗੇ ਜਾਂਦੇ ਮੈਂ ਤਾਂ ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ ਅਸੀਂ ਤਾਂ ਨਮਾਨੇ ਆ ਜੀ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾਮ ਮਾਲਕ ਬਣ ਕੇ ਬੈਠੋ ਨਾ ਅਸੀਂ ਚਲਾਇਦੇ ਹੁੰਨੇ ਆ ਅਸੀਂ ਕਰਦੇ ਹੁੰਨੇ ਆ ਮੈਂ ਤਾਂ ਪਾਰਲੀਮੈਂਟ ਚ ਵੀ ਇਹ ਗੱਲ ਬੋਲੀ ਸੀਗੀ ਕਜੇਬਾਂ ਚੋਂ ਨਿਕਲਦੇ ਆ ਜਥੇਦਾਰ ਜਿਹਨੂੰ ਮਰਜ਼ੀ ਮਾਫ ਕਰ ਦੋ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦੋ ਇਹ ਐਂ ਚੱਲਦੇ ਆ ਮੈਂ ਤਾਂ ਬੋਲਦਾ ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਅਰੇ ਐਂ ਕਰੀ ਜਾਂਦੇ ਨੇ ਯਾਰ ਚਲ ਕੋਈ ਨਹੀਂ ਯਾਰ ਪ੍ਰਮਾਤਮਾ ਆਪ ਹੀ ਦੇਖੂ ਆਪ ਐਂ ਕਹਿ ਦਿੰਨੀ ਆ ਤੇ ਦੇਖੀ ਜਾਂਦਾ ਪ੍ਰਮਾਤਮਾ ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਐ ਉਹ ਦੇਖ ਲਓ ਤੀਹ ਹੈ ਪੈ ਜਾਮ ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ ਹਜੇ ਨਹੀਂ ਹੰਕਾਰ ਛੱਡਦੇ ਯਾਰ ਹਜੇ ਵੀ ਹੰਕਾਰ ਹੈ ਕੋਈ ਗੱਲ ਨਹੀਂ ਕਰੀ ਜਾਣ ਫਿਰ ਆਪਾਂ ਨੇ ਕਿਲੇ ਨਾ ਪਾਪ ਦੀ ਚਾਲੇ ਚੱਲੀ ਜਾਓ ਕਿਸੇ ਨੂੰ ਕੋਈ ਮਾਰਾ ਨਿੰਦਿਆ ਚੁਗਲੀ ਕਰਨੀ ਨਹੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਕਹੇ ਭਾਈ ਤੁਸੀਂ ਸਹੀ ਹੋ ਬਸ ਬਾਕੀ ਪਰਮਾਤਮਾ ਲੋਕਾਂ ਦੀ ਗੱਲ ਦਾ ਬੜੇ ਇਲਜ਼ਾਮ ਲਾਏ ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨਤਨ ਦੇ ਲੋਕਾਂ ਨੇ ਭਾਈ ਦੱਸਦਾ ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ ਕਹਿੰਦੇ ਤਰਨਤਨ ਦੇ ਲੋਕ ਗਲਤ ਨੇ ਲੈ ਜੇ ਇਹਨਾਂ ਨੂੰ ਵੋਟਾਂ ਪਾਉਣ ਲੋਕ ਸਹੀ ਨੇ ਜੇ ਕਿਸੇ ਹੋਰ ਨੂੰ ਪਾਉਣ ਫਿਰ ਲੋਕ ਗਲਤ ਨੇ ਕਮਾਲ ਹੈ ਯਾਰ ਸਿਸ ਕਰਕੇ ਮੈਂ ਦਿਲੋਂ ਸੱਚੇ ਦਿਲੋਂ ਸਾਰੀ ਸਰਕਾਰ ਨੂੰ ਕਿਹਾ ਹੋਇਆ ਹੋਰ ਕੋਈ ਕੰਮ ਨਹੀਂ ਕਰਨਾ ਗੁਰੂ ਸਾਹਿਬ ਨਾਲ ਸੰਬੰਧਿਤ ਜਿੱਥੇ ਵੀ ਕੋਈ ਸਮਾਗਮ ਕੀਰਤਨ ਸਮਾਗਮ ਜਿੱਥੇ ਵੀ ਹੋਊਗਾ 25 ਤਰੀਕ ਤੱਕ ਸਾਰੀ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾਈ ਹੋਈ ਹੈ ਵੀ ਉੱਥੇ ਬਹਿਣਾ ਬਸ ਜੋ ਮਿਲਦਾ ਉੱਥੋਂ ਮਿਲਦਾ ਹੈ ਉੱਥੇ ਨੂੰ ਦੇ ਨਹੀਂ ਸਕਦੇ ਉੱਥੋਂ ਲੈ ਸਕਦੇ ਆ ਮੱਥਾ ਟੇਕ ਕੇ ਸੁਆ ਪੰਜਾ 50 ਲੱਖ ਤਾਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ ਜਿਹੜਾ ਸਾਨੂੰ ਸਮੱਤ ਬਖਸ਼ਦੀ ਇਸ ਤੋਂ ਪਹਿਲਾਂ ਵੀ ਤਾਂ ਗੁਰੂ ਸਾਹਿਬ ਦੇ ਗੁਰਪੁਰਵਾਏ ਨੇ ਕਦੇ ਕਿਸੇ ਪਿੰਡ ਨੂੰ ਕੋਈ ਪੈਸਾ ਮਿਲਿਆ ਹੋਵੇ ਹਾਂ ਕਾਗਜ਼ਾਂ 'ਚ ਜ਼ਰੂਰ ਮਿਲਿਆ ਹੋ ਸਕਦਾ ਉਹ ਪਤਾ ਨਹੀਂ ਕਿੱਥੇ ਗਿਆ ਇਹ ਨਹੀਂ ਪਤਾ